ਸਤਿ ਸ਼੍ਰੀ ਅਕਾਲ ਦੋਸਤੋ, ਮੈਂ Navdeep Singh Virk, Virk Ayrshire farm Shergarh ਤੋਂ। ਦੋਸਤੋ, ਜਿੱਦਾਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਅੱਜ ਸਾਨੂੰ ਸੱਤ ਅੱਠ ਦਿਨ ਹੋ ਗਏ ਜੀ ਸਾਡੇ ਫਾਰਮ ਦਾ ਜਿਹੜਾ ਕੰਮ ਚੱਲ ਰਿਹਾ ਹੈ ਸ਼ੈੱਡ ਦਾ। ਇੱਧਰ ਦੇਖੋ, ਪੁਰਾਣੇ ਸ਼ੈੱਡ ਨੂੰ ਅਸੀਂ ਉਤਾਰ ਕੇ ਤੂੜੀ ਵਾਲੇ ਸ਼ੈੱਡ ਦੇ ਵਿੱਚ ਕਨਵਰਟ ਕਰ ਰਹੇ ਹਾਂ। ਤੇ ਆਹ ਦੇਖੋ ਜੀ, ਇੱਧਰ ਆਪਣੀਆਂ ਰੈੱਡ ਐਂਡ ਵਾਈਟ ਦੀਆਂ ਗਾਵਾਂ 'ਚ ਹਫਤਾ ਹੋ ਗਿਆ ਤੇ ਪੱਚੀ ਸਤਾਈ ਡਿਗਰੀ ਸੈਲਸੀਅਸ ਦਾ ਤਾਪਮਾਨ ਹੈ, ਗਾਵਾਂ ਤੇ ਸਿੱਧੀ ਧੁੱਪ ਵੱਜਦੀ ਪਈ ਹੈ ਸਿੱਧੀ ਉੱਪਰ। ਤੇ ਵਿੱਚ ਹੀ ਪੈਂਤੀ ਕਿਲੋ ਵਾਲੀਆਂ ਖੜੀਆਂ ਨੇ, ਵਿੱਚ ਹੀ ਚਾਲੀ ਕਿਲੋ ਵਾਲੀਆਂ ਖੜੀਆਂ ਨੇ। ਜੋ ਕੁਛ ਵੀ ਹੈ ਬਿਲਕੁਲ ਸਾਹਮਣੇ ਆ। ਇੱਕ ਵਾਰ ਵੀ ਗਾਵਾਂ ਨੇ ਮੂੰਹ ਢਿੱਲਾ ਨਹੀਂ ਕੀਤਾ ਬਿਲਕੁਲ, ਕਿ ਗਾਵਾਂ ਨੇ ਮੂੰਹ ਢਿੱਲਾ ਕੀਤਾ ਹੋਵੇ। ਤੇ ਬਿਲਕੁਲ ਹਜੇ ਕੰਮ ਦੇ ਵਿੱਚ ਦੁੱਧ ਜ਼ਰੂਰ ਘਟਿਆ, ਲੇਕਿਨ ਗਾਵਾਂ ਨੇ ਪਰਵਾਹ ਨਹੀਂ ਕੀਤੀ। ਆਹ ਫਰਕ ਹੈ ਜੀ। ਅਕਸਰ ਫਾਰਮਾਂ ਦੇ ਵਿੱਚ ਤੁਸੀਂ ਹੁਣ ਦੇਖ ਲਓ, ਵੱਡੇ ਫਾਰਮਾਂ 'ਚ ਵੱਡੇ ਪੱਖੇ ਚੱਲ ਪਏ ਨੇ ਤੇ ਇੱਥੇ ਆਹ ਖੜੀਆਂ ਧੁੱਪੇ। ਇਹ ਫਰਕ ਹੈ ਜੀ ਰੈੱਡ ਐਂਡ ਵਾਈਟ ਤੇ ਬਲੈਕ ਐਂਡ ਵਾਈਟ ਗਾਵਾਂ ਦੇ ਵਿੱਚ। ਅਸੀਂ ਕਿਸੇ ਚੀਜ਼ ਦੀ ਨਿੰਦਾ ਨਹੀਂ ਕਰਦੇ, ਜੋ ਸੱਚ ਹੈ ਤੁਹਾਡੇ ਸਾਹਮਣੇ ਦੱਸਦੇ ਹਾਂ। ਦੇਖੋ, ਬਿਲਕੁਲ ਵਿਚਾਰੀਆਂ ਆਪਦਾ ਇਨਟੇਕ ਲੈ ਕੇ ਖਾ ਕੇ ਧੁੱਪੇ ਬੈਠੀਆਂ ਸਿੱਧੀ ਸੂਰਜ ਦੀ ਰੋਸ਼ਨੀ ਦੇ ਵਿੱਚ ਜੁਗਾਲੀ ਕਰਦੀਆਂ ਪਈਆਂ ਨੇ। ਹਜੇ ਰੁੱਖ ਵੀ ਨਹੀਂ ਫੁੱਟੇ, ਕੋਈ ਛਾਂ ਨਹੀਂ। ਅੱਜ ਸੱਤ ਦਿਨ ਹੋ ਗਏ ਨੇ। ਅਗਰ ਕੋਈ ਹੋਰ ਨਸਲ ਹੁੰਦੀ ਤਾਂ ਹੁਣ ਨੂੰ ਗਲੂਕੋਜ਼ ਲਾਉਣ ਦੀ ਜਿਹੜੀ ਹੈ ਨੌਬਤ ਆ ਜਾਣੀ ਸੀ। ਆ ਬੱਚੇ ਦੇਖ ਲਓ, ਆ ਵੀ ਇੱਧਰ ਉੱਧਰ ਬਿਨਾਂ ਛੱਤ ਤੋਂ ਛੋਟੇ ਛੋਟੇ ਬੱਚੇ ਵੀ ਐਂ ਖੜ੍ਹੇ ਨੇ ਬਿਲਕੁਲ ਸਹੀ। ਕੰਮ ਚੱਲ ਰਿਹਾ ਜੀ, ਸੱਤ ਦਿਨ ਹੋ ਗਏ ਨੇ ਅੱਜ, ਸੱਤ ਦਿਨ ਤੋਂ ਸਿੱਧੀਆਂ ਧੁੱਪ ਦੇ ਵਿੱਚ, ਕੋਈ ਪਰਵਾਹ ਨਹੀਂ ਇਹਨਾਂ ਨੂੰ।